ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕੈਮਰਿਕ ਕਾਟਨ ਦੇ ਸੂਟ ਨੇ, ਬਹੁਤ ਜ਼ਿਆਦਾ ਸੋਹਣੇ ਔਨ ਘੱਟ ਪ੍ਰਾਈਸ ਦੇ ਵਿੱਚ। ਸ਼ਿਪਿੰਗ ਆਲ ਇੰਡੀਆ ਫ੍ਰੀ ਰਹੇਗੀ। ਓਨਲੀ 500 ਰੁਪਏ ਦਾ ਸੂਟ ਹੋਏਗਾ, ਸ਼ਿਪਿੰਗ ਫ੍ਰੀ ਰਹੇਗੀ। ਕਲਰ ਆਪਸ਼ਨ ਹੈਗੇ, 2.5 2.5 ਮੀਟਰ ਦਾ ਇਹਨਾਂ ਦਾ ਫੈਬਰਿਕ ਰਹੇਗਾ। ਇਹ ਹੈਗੇ ਜੀ ਪਿਓਰ ਕਾਟਨ ਦੇ ਬਹੁਤ ਸੋਹਣੇ ਪ੍ਰਿੰਟ ਨੇ, ਪਾਰਟੀ ਵੇਅਰ ਸੂਟਸ ਨੇ। ਪਰ ਮੀਟਰ ਦੇ ਅਕੋਰਡਿੰਗ ਤੁਸੀਂ ਚਾਹੇ ਉੱਪਰ ਵਾਲਾ ਪ੍ਰਿੰਟ ਵੀ ਲੈ ਸਕਦੇ ਹੋ 5 ਮੀਟਰ ਜਾਂ ਨੀਚੇ ਵਾਲਾ 2.5 ਮੀਟਰ ਤੋਂ ਉੱਪਰ ਕੱਟ ਕੋਈ ਵੀ ਲੈ ਸਕਦੇ ਹੋ। ਪਰ ਮੀਟਰ ਦੇ ਅਕੋਰਡਿੰਗ ਹੋਊਗੀ। ਬਹੁਤ ਸੋਹਣੀ ਕਾਟਨ ਸਿਲਕ ਦਾ ਫੈਬਰਿਕ ਆ, ਡਿਜ਼ਾਈਨਰ ਪੀਸ ਹੈ, ਤੁਸੀਂ ਬਾਈ ਕਰ ਸਕਦੇ। ਇਹਨਾਂ 'ਚ ਕਲਰਸ ਕਾਫੀ ਮਿਲ ਜਾਣਗੇ। ਇਹ ਵੀ ਪਾਰਟੀ ਵੇਅਰ ਸੂਟਸ ਆ ਜਾਣਗੇ, ਬਟ ਇਹ ਪਿਓਰ ਕਰੇਪ ਦੇ ਉੱਪਰ ਬਣੇ ਹੋਏ ਨੇ। ਪ੍ਰਿੰਟ ਬਹੁਤ ਸੋਹਣੇ, dark and light colour combination ਬਹੁਤ ਪਿਆਰੇ ਹੈਗੇ ਨੇ। ਇਹਨਾਂ ਦੇ ਡਿਜ਼ਾਈਨ ਵੀ ਬਹੁਤ ਸੋਹਣੇ ਨੇ। ਕੋਈ ਵੀ ਪੀਸ ਇਹਨਾਂ 'ਚੋਂ ਲੈ ਸਕਦੇ ਹੋ। ਸ਼ਿਪਿੰਗ ਆਲ ਇੰਡੀਆ ਫ੍ਰੀ ਹੁੰਦੀ ਹੈ ਐਂਡ ਕੈਸ਼ ਔਨ ਡਿਲੀਵਰੀ ਨਹੀਂ ਹੁੰਦੀ ਜੀ, ਪੇਮੈਂਟ ਆਨਲਾਈਨ ਹੁੰਦੀ। ਐਂਡ ਇਹ ਵੀ ਫੈਬਰਿਕ ਨਿਊ ਆਇਆ, ਬਹੁਤ ਸੋਹਣਾ ਜਾਰਜਟ ਦੇ, ਪਿਓਰ ਜਾਰਜਟ ਦੇ ਉੱਪਰ ਬਣਿਆ ਹੋਇਆ ਪਿਆ ਫੈਬਰਿਕ ਆ, ਬਹੁਤ ਸੋਹਣਾ। ਸਾਰੇ ਫੈਬਰਿਕ ਦੇ ਉੱਪਰ ਸੀਕੁਐਂਸ ਵਰਕ ਦਿੱਤਾ ਹੋਇਆ। ਇਹ ਵੀ ਸਾਰੇ ਬਹੁਤ ਸੋਹਣੇ ਸੂਟ ਹੈਗੇ ਨੇ, ਪਾਰਟੀ ਵੇਅਰ ਡਿਜ਼ਾਈਨਰ ਸੂਟ ਨੇ। ਤੁਸੀਂ ਇਹਨਾਂ ਚੋਂ ਕੋਈ ਵੀ ਸੂਟ ਬਾਏ ਕਰ ਸਕਦੇ ਹੋ। ਸ਼ਿਪਿੰਗ ਆਲ